ਪਿਛਲੇ ਦਿਨੀ ਸੜਕ ਹਾਦਸੇ ਦੇ ਵਿੱਚ Samana ਦੇ ਜੋ ਛੋਟੇ ਛੋਟੇ ਮਾਸੂਮ ਬੱਚੇ ਸਾਡਾ ਸਾਥ ਛੱਡ ਗਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਮਾਤਾ ਨੈਣਾ ਆਰਿਆ ਧਰਮਸ਼ਾਲਾ ਮਾਤਾ ਨੈਣਾ ਆਰਿਆ ਧਰਮਸ਼ਾਲਾ ਦੇ ਵਿੱਚ ਕੈਂਸਰ ਜਾਗਰੂਕਤਾ ਕੈਂਪ ਹੈ ਜੋ ਉਹ ਲਗਾਇਆ ਗਿਆ ਹੈ, ਜਿੱਥੇ ਕਿ ਕੈਂਸਰ ਦੇ ਮਰੀਜ਼ਾਂ ਦੇ ਲਈ ਜੋ ਲੈਬ ਨੇ, ਡਾਕਟਰ ਨੇ, ਉਹ ਇੱਥੇ ਪਹੁੰਚੇ ਨੇ। ਦੇਖ ਸਕਦੇ ਹੋ ਜੋ ਵੱਡੀਆਂ ਵੱਡੀਆਂ ਵੈਨਾਂ ਦੇ ਵਿੱਚ ਇਹ ਡਾਕਟਰ ਆਏ ਨੇ, ਵੱਡੀਆਂ ਟੀਮਾਂ ਆਈਆਂ ਨੇ ਜੋ ਕਿ ਕੈਂਸਰ ਦੀ ਜਾਂਚ ਵੀ ਕਰ ਰਹੀਆਂ ਨੇ ਤੇ ਇੱਥੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਆਧੁਨਿਕ ਵੈਨਾਂ ਨੇ ਜੋ ਉਹ ਇੱਥੇ ਪਹੁੰਚੀਆਂ ਨੇ। World Cancer Care Charitable Society ਵੱਲੋਂ ਇਹ ਕੈਂਸਰ ਜਾਗਰੂਕਤਾ ਦਾ ਜਿਹੜਾ ਉਰੇ ਕੈਂਪ ਲਗਾਇਆ ਗਿਆ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਮਰੀਜ਼ ਪਹੁੰਚ ਰਹੇ ਨੇ। ਸਿੰਘ ਸੇਵਾ ਫਾਊਂਡੇਸ਼ਨ Samana ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਹੈ।
ਕੱਲ ਵਾਲੀ ਮੈਟਫੋਰਮਿਨ ਚੱਲ ਰਹੀ, ਕੱਲੀ ਮੈਟਫੋਰਮਿਨ ਚੱਲ ਰਹੀ, ਕੱਲੀ ਮੈਟਫੋਰਮਿਨ ਹੈ, ਇਹਦੇ ਚ ਗਲਿਮੀਪਰਾਈਡ ਸਾਲਟ ਹੈ।
ਕੀ ਨਾਮ
ਵਾਈਟ ਲੈਣੀ ਹੈ ਵੈਸੇ ਹੀ।
ਹੋ ਗਿਆ। ਉਸ ਤੋਂ ਬਾਅਦ ਮੈਡੀਸਿਨ ਦਿੰਦੇ ਨੇ ਉਹ ਪੂਰੇ ਪ੍ਰੋਫੈਸ਼ਨਲ ਡਾਕਟਰਸ ਕੋਲ ਬੈਠੇ ਨੇ।
ਚੈੱਕ ਕਰਵਾਉਣਾ ਹੈ।
ਇੰਨੇ ਵੱਡੇ ਲੈਵਲ ਦੇ ਉੱਤੇ।
ਅਭੀ ਇਹ
ਕੋਈ ਬੱਸਾਂ 'ਚ ਵੇਟਿੰਗ ਚੱਲ ਰਹੀ ਹੈ, ਵੇਟਿੰਗ ਤੇ।
ਪੇਸ਼ੈਂਟ ਦੇ ਰਿਕਾਰਡ ਲੈ ਲੈਂਦੇ ਨੇ ਇਹ, ਇੰਸਟੈਡ ਆਫ ਕਿ ਆਪਾਂ ਨੂੰ ਭੇਜਣ ਨਾਲੋਂ ਨਾ। ਹਾਂ, ਡਾਇਰੈਕਟ ਪੇਸ਼ੈਂਟ ਨੂੰ। ਹਾਂ, ਜੇ ਕੁਛ ਇਹਨਾਂ ਨੂੰ ਨੈਗੇਟਿਵ ਲੱਗੇਗਾ ਤਾਂ ਫਿਰ ਪੇਸ਼ੈਂਟ ਨੂੰ ਕਾਲ ਕਰਕੇ ਦੱਸਣਗੇ। ਹੂੰ।
ਕੀ ਕਹਿਣਾ ਚਾਹੋਗੇ, ਅੱਜ ਕੈਂਸਰ ਜਾਗਰੂਕਤਾ ਕੈਂਪ ਲਗਾਇਆ ਗਿਆ ਧਰਮਸ਼ਾਲਾ?
ਦੇਖੋ ਜੀ, ਬਹੁਤ ਵੱਡਾ ਉਪਰਾਲਾ ਜੀ ਜਿਹੜਾ ਅੱਜ ਇੱਥੇ ਰੱਖਿਆ ਗਿਆ ਵਰਲਡ ਕੈਂਸਰ ਕੇਅਰ ਵੱਲੋਂ। ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਜਿਹੜੇ ਇਹਨਾਂ ਦੇ ਫਾਊਂਡਰ ਨੇ, ਐਡੀ ਕੁ ਵੱਡੀ ਮਾਨਵਤਾ ਦੀ ਉਹ ਸੇਵਾ ਕਰਦੇ ਆ। ਮੈਂ ਤਾਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦਾ ਕਿ ਇਹ ਸਿਸਟਮ ਸਾਰੇ ਇਕੱਲਾ ਇੰਡੀਆ ਦੇ ਵਿੱਚ ਨਹੀਂ, ਸਾਰੇ ਵਰਲਡ ਓਵਰ ਐਡੀ ਕੁ ਵੱਡੀ ਮਾਨਵਤਾ ਦੀ ਸੇਵਾ ਲਫ਼ਜ਼ਾਂ 'ਚ ਨਹੀਂ ਦੱਸੀ ਜਾ ਸਕਦੀ, ਕਿਉਂਕਿ ਕੈਂਸਰ ਦਾ ਜਿਹੜਾ ਮਸਲਾ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਹੈ, ਹਿੰਦੁਸਤਾਨ 'ਚ ਬਹੁਤ ਜ਼ਿਆਦਾ ਹੈ, ਕਿਉਂਕਿ ਸਾਡਾ ਖਾਣ ਪੀਣ ਦਾ, ਸਾਡਾ ਸਾਰਾ ਵਾਤਾਵਰਨ ਇੱਥੇ ਬਦਲਿਆ ਪਿਆ। ਔਰ ਇਸ ਤਰ੍ਹਾਂ ਦੀ ਬਿਮਾਰੀ ਹੈ ਕਿ ਜਾ ਕੇ ਸੈਕੰਡ ਸਟੇਜ 'ਤੇ, ਥਰਡ ਸਟੇਜ 'ਤੇ ਜਾ ਕੇ ਪਤਾ ਲੱਗਦਾ। ਇਹ ਜਿਹੜਾ ਅਵੇਅਰਨੈਸ ਕੈਂਪ ਹੈ, ਬਹੁਤ ਹੀ ਲਾਹੇਵੰਦ ਹੈ, ਕਿਉਂਕਿ ਜਦੋਂ ਤੁਸੀਂ ਟੈਸਟ ਕਰਾਉਂਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡੀ ਕੀ ਪੋਜੀਸ਼ਨ ਕੀ ਹੈਗੀ। ਸੋ ਸਾਡਾ ਬੱਚਾ ਕ੍ਰਿਸ਼ਨਾ ਬਾਂਸਲ, ਉਹਦੀ ਮਿੱਠੀ ਯਾਦ ਦੇ ਵਿੱਚ ਆਪਾਂ ਰੱਖਿਆ ਹੈਗਾ ਜਗਦੰਬੇ ਰਾਈਸ ਮਿਲ ਤੇ ਸਿੰਘ ਫਾਊਂਡੇਸ਼ਨ ਵੱਲੋਂ, ਮਹਾ ਮਹਾਵੀਰ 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 ਮਹਾਦੇਵ ਸ਼ੈਲਰ ਵੱਲੋਂ, ਜਿਹੜੀ ਸ਼ੈਲਿੰਗ ਇਹਨਾਂ ਦਾ ਪਲਾਂਟ ਹੈ, ਬਾਂਸਲ ਪਰਿਵਾਰ ਵੱਲੋਂ। ਸੋ ਬਹੁਤ ਵੱਡੀ ਕੋਸ਼ਿਸ਼ ਹੈ ਜੀ, ਇਕੱਲਾ ਕੈਂਸਰ ਦਾ ਨਹੀਂ, ਬਾਕੀਆਂ ਬਿਮਾਰੀਆਂ ਦਾ ਵੀ ਇੱਥੇ ਟੈਸਟ ਹੋਣਾ ਹੈ। ਸੋ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਲੋਕਾਂ ਦੀ ਜਾਨ ਬਚਾਉਣ ਦਾ ਜਿਹੜਾ ਉਪਰਾਲਾ ਹੈ, ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦਾ ਉਪਰਾਲਾ ਹੈ। ਇਕੱਲਾ ਕੈਂਸਰ ਦਾ ਨਹੀਂ, ਬਾਕੀ ਵੀ ਸਾਰੇ ਟੈਸਟ ਹੋਣੇ ਹੈਗੇ ਆ। ਸੋ ਜਿਹੜਾ ਇਹ ਦੁਖਾਂਤ ਵਾਪਰਿਆ ਸੀ, ਸਾਨੂੰ ਇਹਨਾਂ ਗੱਲਾਂ ਤੋਂ ਫੇਰ ਯਾਦ ਆ ਜਾਂਦਾ ਸਾਡੇ ਜਿੱਥੇ ਕ੍ਰਿਸ਼ਨਾ ਬਾਂਸਲ ਬੇਟਾ ਸਾਡਾ ਇੱਥੇ ਤੋਂ ਆਪਣੇ ਹੱਥਾਂ ਤੋਂ ਚਲਾ ਗਿਆ, ਸੱਤ ਬੱਚੇ ਹੋਰ ਚਲੇ ਗਏ ਸੀ। ਐਡਾ ਕੁ ਦੁਖਾਂਤ ਸਮਾਣੇ 'ਚ ਵਾਪਰਿਆ ਸੀਗਾ ਕਿ ਅਸੀਂ ਆਉਣ ਵਾਲੀਆਂ ਪੁਸ਼ਤਾਂ ਤੱਕ ਵੀ ਉਹਨੂੰ ਭੁਲਾ ਨਹੀਂ ਸਕਦੇ। ਸੋ ਉਹਦੀ ਯਾਦ ਦੇ ਵਿੱਚ ਇਹ ਜਿਹੜਾ ਉਪਰਾਲਾ ਕੀਤਾ, ਮੈਂ ਤਾਂ ਬਹੁਤ ਵੱਡਾ ਧੰਨਵਾਦ ਕਰਦਾ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ। ਪਹਿਲਾਂ ਉਹਨਾਂ ਨੇ ਸਮਾਣੇ 'ਚ ਪਹਿਲਾਂ ਵੀ ਲਾਇਆ ਸੀ, ਪਿੱਛੇ ਪਟਿਆਲੇ ਵੀ ਲਾਇਆ ਸੀ। ਬਹੁਤ ਵੱਡੀ ਮਾਨਵਤਾ ਦੀ ਸੇਵਾ ਕਰਦੇ ਆ। ਪਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ, ਇਸ ਤਰ੍ਹਾਂ ਹੀ ਮਾਨਵਤਾ ਦੀ, ਲੋਕਾਂ ਦੀ ਉਹ ਸੇਵਾ ਕਰਦੇ ਰਹਿਣ, ਲੋਕਾਂ ਦੀਆਂ ਜ਼ਿੰਦਗੀਆਂ ਬਚਾਉਂਦੇ ਰਹਿਣ। ਤਾਂ ਸਾਰੀ ਫਾਊਂਡੇਸ਼ਨ ਦਾ, ਬਾਂਸਲ ਪਰਿਵਾਰ ਦਾ, ਸਾਡੀ ਸਾਰੀ ਲੀਡਰਸ਼ਿਪ ਦਾ, ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਸਾਰੇ ਇਹਦਾ ਹਿੱਸਾ ਬਣ ਕੇ ਇਹਦੇ ਵਿੱਚ ਯੋਗਦਾਨ ਪਾ ਰਹੇ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।